ਚੋਰਾਂ ਨੇ ਧਾਰਮਿਕ ਸਥਾਨ ਨੂੰ ਵੀ ਨਹੀਂ ਬਖਸ਼ਿਆ। ਵੀ ਗੁਰਾਇਆ ਥਾਣਾ ਅਧੀਨ ਪੈਂਦੀ ਪੁਲਿਸ ਚੌਂਕੀ DOSANJH ਕਲਾਂ ਇਲਾਕੇ ਵਿੱਚ ਰੋਜ਼ਾਨਾ ਚੋਰੀਆਂ ਅਤੇ ਲੁੱਟਾਂ ਦੀਆਂ ਵਾਰ ਵਾਰਦਾਤਾਂ ਨਾਲ ਇਲਾਕਾ ਨਿਵਾਸੀ ਦਹਿਸ਼ਤ ਦੇ ਮਾਹੌਲ ਵਿੱਚ ਜੀਣ ਲਈ ਮਜਬੂਰ ਹਨ ਅਤੇ ਇਹਨਾਂ ਚੋਰਾਂ ਅਤੇ ਲੁਟੇਰਿਆਂ ਨੂੰ ਫੜਨ ਵਿੱਚ ਫੜਨ ਨੂੰ ਸੁਰੱਖਿਆ ਦੇਣ ਲਈ DOSANJH ਕਲਾਂ ਦੀ ਪੁਲਿਸ ਪੂਰੀ ਤਰ੍ਹਾਂ ਫੇਲ ਸਾਬਤ ਹੋ ਚੁੱਕੀ ਹੈ। ਇਹਨਾਂ ਘਟਨਾ ਵਿੱਚ ਉਦੋਂ ਵਾਧਾ ਹੋਇਆ ਜਦੋਂ ਦਰਬਾਰ ਬਾਬਾ ਬੁਲੰਦੀ ਸ਼ਾਹ ਜੀ ਕਾਦਰੀ ਪਿੰਡ ਇੰਦਣਾ ਕਲਾਸਕੇ ਵਿਖੇ ਬੀਤੀ ਸ਼ਾਮ ਕਰੀਬ ਸਾਢੇ ਛੇ ਵਜੇ ਜਦੋਂ ਕਰਮਵੀਰ ਸਿੰਘ ਨੇ ਦੱਸਿਆ ਕਿ ਮੈਂ ਦਰ- ਹਰ ਰੋਜ਼ ਦੀ ਤਰ੍ਹਾਂ ਦਰਬਾਰ 'ਤੇ ਮੱਥਾ ਟੇਕਣ ਵਾਸਤੇ ਪਹੁੰਚਿਆ। ਜਦੋਂ ਲੰਗਰ ਹਾਲ ਵੱਲ ਗਿਆ ਤਾਂ ਦੇਖਿਆ ਕਿ ਗੇਟ ਦਾ ਪੱਤੀ ਸਮੇਤ ਤਾਲਾ ਟੁੱਟਿਆ ਹੋਇਆ ਸੀ। ਅੰਦਰ ਜਾ ਕੇ ਦੇਖਿਆ ਸਟੋਰ ਦੇ ਗੇਟ ਦਾ ਵੀ ਪੱਤੀ ਸਮੇਤ ਜਿੰਦਾ ਟੁੱਟਿਆ ਹੋਇਆ ਸੀ। ਅੰਦਰ ਜਾ ਕੇ ਦੇਖਿਆ ਤਾਂ ਪੇਟੀ ਦਾ ਕੁੰਡਾ ਪੱਟਿਆ ਹੋਇਆ ਸੀ, ਜਿਸ ਵਿੱਚੋਂ ਚੋਰਾਂ ਨੇ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਇੱਕ ਵੱਡਾ ਇਨਵਰਟਰ ਅਤੇ ਬੈਟਰਾ, ਸੌ ਦੇ ਕਰੀਬ ਜਿਹੜੀਆਂ ਦਰਬਾਰ ਦੀਆਂ ਚਾਦਰਾਂ, ਕੁਝ ਕੰਬਲ, ਇੱਕ ਦਰੀ, ਚਾਂਦੀ ਦੇ ਵੱਡੇ ਨਾਗਾਂ ਦੀ ਜੋੜੀ ਚੋਰ ਚੋਰੀ ਕਰਕੇ ਲੈ ਗਏ। ਇੱਥੇ ਦੱਸਣਯੋਗ ਹੈ ਕਿ ਉੱਨੀ ਅਕਤੂਬਰ ਵੀਹ ਸੌ ਤੇਈ ਨੂੰ ਅਜਿਹੀ ਚੋਰੀ ਦਰਬਾਰ 'ਤੇ ਹੋਈ ਸੀ, ਜਿਸ ਦੀ ਲਿਖਤੀ ਦਰਖਾਸਤ DOSANJH ਕਲਾਂ ਚੌਂਕੀ ਨੂੰ ਦਿੱਤੀ ਸੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਦੁਬਾਰਾ ਫਿਰ ਚੋਰੀ ਹੋ ਗਈ ਆ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਚੌਂਕੀ ਇੰਚਾਰਜ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਲਿਖਤੀ ਦਰਖਾਸਤ ਚੌਂਕੀ ਇਹਨਾਂ ਨੇ ਦੇ ਦਿੱਤੀ ਹੈ, ਇਸ ਦਾ ਮੌਕਾ ਦੇਖ ਲਿਆ। ਚੌਂਕੀ ਇੰਚਾਰਜ ਹਮੇਸ਼ ਕੁਮਾਰ ਨੇ ਦੱਸਿਆ ਕਿ ਚੋਰਾਂ ਨੂੰ ਫੜਨ ਲਈ ਜਲਦੀ ਹੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਇੰਦਣਾ ਕਲਾਸ ਕੇ ਇੱਕ ਬਾਬਾ ਬੁਲੰਦੀ ਸ਼ਾਹ ਦਰਬਾਰ ਦੇ ਚੋਰੀ ਦਾ ਮਾਮਲਾ ਸਾਹਮਣੇ ਆਇਆ, ਕੀ ਕਹਿਣਾ ਤੁਹਾਡਾ ਜੀ?
ਦੇਖ ਰਹੇ ਹੋ।
ਅਸੀਂ ਇਹਦੀ 'ਚ ਹੀ ਗਸ਼ਤ ਕਰਦੇ ਪਏ ਸੀ, ਨੇੜੇ ਸੀ ਇੱਥੇ ਕੋਟਲੀ ਕਾਖੀਆਂ ਪਿੰਡ, ਤੇ ਜਿੱਥੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ 'ਤੇ ਆ ਗਏ ਹਾਂ। ਇੱਥੇ ਮੌਕੇ 'ਤੇ ਆ ਕੇ ਵੇਖਿਆ ਵੀ ਇੱਥੇ ਜਿਹੜਾ ਵਾਕਈ ਜਿਹੜੀ ਚੋਰੀ ਹੋਣਾ ਪਾਈ ਗਈ ਹੈ ਤੇ ਜਿੰਦਾ ਲੋਹੇ ਦਾ ਜਿਹੜਾ ਜਿੰਦਾ ਟੁੱਟਾ ਪਾਇਆ ਗਿਆ ਉੱਥੇ। ਤੇ ਅਸੀਂ ਅੰਦਰ ਵੜ ਕੇ ਦੇਖਿਆ ਤੇ ਇੱਕ ਵੱਡੀ ਪੇਟੀ ਸੀ, ਉਹ ਵੀ ਖੁੱਲ੍ਹੀ ਪਾਈ ਗਈ ਹੈ। ਉਹਦੇ ਵਿੱਚ ਕੰਬਲ ਸੀ, ਸੌ ਚਾਦਰਾਂ ਸੀਗੀਆਂ ਤੇ ਕੁਛ ਮਤਲਬ ਹੈਗੇ ਸੀ ਆਪਣੇ ਇਹ ਅਹ ਨਾਗ ਅਹ ਚਾਂਦੀ ਦੇ, ਉਹ ਨਹੀਂ ਸਨ ਉੱਥੇ।
ਠੀਕ ਹੈ।
ਤੇ ਹਾਂ, ਇੱਕ ਇਨਵਰਟਰ ਨਹੀਂ ਸੀ।
ਤੇ ਇੱਕ ਇਨਵਰਟਰ। ਅੱਛਾ ਜੀ।
ਤੇ ਜਿਹੜੇ ਚੋਰ ਹੁਣ ਫੜ ਕੇ ਕੋਸ਼ਿਸ਼ ਕਰਦੇ ਜਿੰਨੀ ਜਲਦੀ ਜਲਦੀ ਫੜ ਲਈਏ ਉਹਨਾਂ ਨੂੰ ਤੇ ਫੜ ਕੇ ਮੁਕੱਦਮਾ ਦਰਜ ਕਰ ਦਿੰਦੇ ਹਾਂ।
ਸਰ, ਇਹ ਇੱਕ ਇ- ਇਸੇ ਤਰ੍ਹਾਂ ਪਿਛਲੇ ਸਾਲ ਵੀ, ਹਜੇ ਤਕਰੀਬਨ ਸਾਲ ਨਹੀਂ ਹੋਇਆ, ਇਸੇ ਤਰ੍ਹਾਂ ਚੋਰੀ ਹੋਈ ਸੀਗੀ ਪਿਛਲੇ ਸਾਲ ਵੀ, ਹਜੇ ਤੱਕ ਉਹ ਵੀ ਕੋਈ ਰਿਕਵਰ ਨਹੀਂ ਹੋਈ।
ਉਹ ਮੁਕੱਦਮਾ ਦਰਜ ਹੋਇਆ ਉਹਦਾ?
ਨਹੀਂ, ਮੁਕੱਦਮਾ ਦਰਜ ਇੱਥੋਂ ਰਿਪੋਰਟ ਲਾ ਕੇ ਲੈ ਕੇ ਸੀ, ਮਾਮਲਾ ਦਰਜ ਕਰ ਲਿਆ ਸੀ, ਕਹਿੰਦੇ ਜੀ ਠੀਕ ਆ, ਮੁੜ ਕੇ ਕੋਈ ਗੱਲਬਾਤ ਨਹੀਂ ਹੋਈ। ਉਹ ਵੀ ਥੋੜ੍ਹੀ ਜਿਹੀ ਛਾਣਬੀਣ ਕਰੀ ਉਹ ਵੀ।
ਚਲੋ ਛਾਣਬੀਣ ਕਰਕੇ ਮੈਂ ਦੱਸੂੰਗਾ ਜੀ।
ਠੀਕ ਹੈ ਜੀ।
ਮੈਨੂੰ ਆਏ ਨੂੰ ਹਾਲੇ ਚਾਰ ਮਹੀਨੇ ਹੋਏ ਜੀ ਇੱਥੇ।
ਠੀਕ ਹੈ ਜੀ।
ਤੇ ਪੁਰਾਣਾ ਮੈਨੂੰ ਰਿਕਾਰਡ ਜਿਹੜਾ ਮੇਰੇ ਤੋਂ ਪਿਆ ਸੀ, ਉਹ ਚੋਰੀ ਦਾ ਮੁਕੱਦਮਾ ਹੈ ਨਹੀਂ ਕੋਈ।
ਠੀਕ ਹੈ ਜੀ।
ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਜਿੰਨੀ ਜਲਦੀ ਚੋਰ ਫੜ ਕੇ ਤੇ ਅਸੀਂ ਇਹਨਾਂ ਨੂੰ ਹਵਾਲਾਤ ਦੇ ਵਿੱਚ ਅੰਦਰ ਭੇਜੀਏ।
ਠੀਕ ਹੈ ਸਰ, ਧੰਨਵਾਦ ਜੀ।
ਅ, ਡੇਰਾ ਬਾਬਾ ਬੁਲੰਦੀ ਸ਼ਾਹ ਜੀ ਕਾਦਰੀ, ਪਿੰਡ ਇੰਦਣਾ ਕਲਾਸਕੇ ਵਿਖੇ ਕਰੀਬ ਅਸੀਂ ਸਾਢੇ ਛੇ ਵਜੇ ਮੱਥਾ ਟੇਕਣ ਆਏ ਹੋਏ ਸੀ ਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਅਸੀਂ ਪਿੱਛੇ ਲੰਗਰ ਹਾਲ ਵਾਲੀ ਸਾਈਡ ਗਏ ਆ ਤਾਂ ਉੱਥੇ ਕੁਝ ਚੋਰਾਂ ਵੱਲੋਂ ਅ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆ, ਜਿਹਦੇ ਵਿੱਚ ਉਹਨਾਂ ਨੇ ਅ, ਲੋਕ ਤੋੜੇ ਆ ਅ, ਦਰਵਾਜ਼ੇ ਦੇ ਅਤੇ ਪੇਟੀ ਦੇ ਵੀ ਲੋਕ ਤੋੜੇ ਆ ਤੇ ਉਹਦੇ ਵਿੱਚੋਂ ਸਾਰਾ ਸਮਾਨ ਸਾਡਾ।
ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੀ ਨੁਕਸਾਨ ਹੋਇਆ?
ਨੁਕਸਾਨ ਭਾਜੀ ਸੌ ਦੇ ਕਰੀਬ ਕੀਮਤੀ ਚਾਦਰਾਂ ਸੀਗੀਆਂ ਸਾਡੀਆਂ, ਉਹ ਲੈ ਗਏ ਚੱਕ ਕੇ ਉਹ, ਤੇ ਚਾਂਦੀ ਦੇ ਨਾਗਾ ਦਾ ਜੋੜਾ ਸੀਗਾ, ਉਹ ਵੀ ਲੈ ਗਏ ਭਾਜੀ, ਤੇ ਇੱਕ ਇਨਵਰਟਰ ਦਾ ਸੈੱਟ ਪੂਰਾ, ਉਹ ਵੀ ਉਹਨਾਂ ਨੇ ਵਾਰਦਾਤ ਦੇ ਵਿੱਚ ਮਤਲਬ ਅੰਜਾਮ ਦਿੱਤਾ ਆ ਚੋਰੀ।
ਚੋਰੀ ਨੂੰ ਅੰਜਾਮ ਦਿੱਤਾ ਹੈ।
ਹਾਂਜੀ।
ਮਤਲਬ ਕਿਸੇ ਤੇ ਸ਼ੱਕ?
ਸ਼ੱਕ ਹੁਣ ਭਾਜੀ ਕਿਸੇ ਤੇ ਨਹੀਂ ਹੈਗਾ ਆ, ਹੁਣ ਤਾਂ ਇਹ ਤਾਂ ਪੁਲਿਸ ਵਾਲੇ ਹੀ ਆ।
ਇਨਵੈਸਟੀਗੇਸ਼ਨ ਆਏ ਸੀ ਮ- ਮੁਲਾਜ਼ਮ?
ਹਾਂਜੀ ਭਾਜੀ, ਆਏ ਸੀਗੇ, ਉਹ ਦੇਖ ਕੇ ਗਏ ਆ ਸਾਰਾ, ਉਹਨਾਂ ਨੂੰ ਮੌਕੇ ਤੇ ਸਾਰਾ ਦਿਖਾਇਆ ਆ, ਲੋਕ ਟੁੱਟੇ ਉਹ ਦਿਖਾਏ ਆ ਤੇ ਪੇਟੀ ਵੀ ਜਿੱਦਾਂ ਸਾਰਾ ਸਮਾਨ ਹੈ ਨਹੀਂ ਸੀਗਾ, ਉਹ ਵੀ ਉਹਨਾਂ ਨੂੰ ਮੌਕੇ ਤੇ ਦਿਖਾਇਆ ਆ ਤੇ ਉਹਨਾਂ ਨੇ ਆਪਣਾ।
ਕੀ ਕਹਿੰਦੇ ਮੁਲਾਜ਼ਮ?
ਮੁਲਾਜ਼ਮ ਭਾਜੀ ਉਹਨਾਂ ਨੇ ਰਿਪੋਰਟ ਲਿਖ ਲਈ ਆ ਮੌਕੇ ਤੇ, ਤੇ ਉਹ ਕਹਿੰਦੇ ਆ ਵੀ ਜਲਦ ਤੋਂ ਜਲਦ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਠੀਕ, ਧੰਨਵਾਦ ਜੀ।
ਹਾਂਜੀ। Thank you.